ਚੈੱਕ ਕਰੋ। ਆਪਣੀ ਰਾਖੀ ਆਪ ਕਰੋ। ਚਿੱਪ ਵਾਲੇ ਮੀਟਰ ਲਾਉਣ ਵਾਲੇ ਹਾਕਮ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਅਡਾਨੀਆਂ ਅੰਬਾਨੀਆਂ ਦੇ ਦਲਾਲ ਹਾਕਮ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਹੱਕ ਸੱਚ ਲਈ ਲੜਨ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਭਾਰਤ ਦੀਆਂ ਮਾਵਾਂ ਭੈਣਾਂ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਭਾਰਤ ਦੀਆਂ ਮਾਵਾਂ ਭੈਣਾਂ ਦਾ ਏਕਾ ਜਿੰਦਾਬਾਦ। ਮਾਤਾ ਗੁਜਰ ਕੌਰ ਦੀਆਂ ਜਾਈਆਂ ਮਾਵਾਂ ਭੈਣਾਂ ਜਿੰਦਾਬਾਦ। ਸਰਕਾਰਾਂ ਤੋਂ ਨਾ ਚੈੱਕ ਕਰੋ। ਸਰਕਾਰਾਂ ਤੋਂ ਨਾ ਚੈੱਕ ਕਰੋ। ਆਪਣੀ ਰਾਖੀ ਦੀ ਕਰੋ ਤਿਆਰੀ। ਆਪਣੀ ਰਾਖੀ ਦੀ ਕਰੋ ਤਿਆਰੀ। ਜੀਣਾ ਹੈ ਤਾਂ ਮਰਨਾ ਸਿੱਖੋ। ਜੀਣਾ ਹੈ ਤਾਂ ਮਰਨਾ ਸਿੱਖੋ। ਜੀਵਾਂਗੇ ਜਾਂ ਮਰਾਂਗੇ।
ਪ੍ਰਧਾਨ ਜੀ, ਜਿਹੜਾ ਅੱਜ SE Powercom ਦਫ਼ਤਰ ਫਿਰੋਜ਼ਪੁਰ ਧਰਨਾ ਲਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਅੱਜ ਇਹ ਇਕੱਲੇ SE Firozpur ਧਰਨਾ ਨਹੀਂ ਹੈ, ਸਾਡੇ ਪੰਜਾਬ ਦੇ ਵਿੱਚ ਸਾਰੇ ਚੀਫ ਦਫ਼ਤਰਾਂ ਤੇ, SE ਦਫ਼ਤਰਾਂ ਤੇ, ਕੁਝ ਐਕਸੀਅਨ ਦਫ਼ਤਰਾਂ ਤੇ ਧਰਨੇ ਆ, ਕਿਉਂਕਿ ਕੇਂਦਰ ਸਰਕਾਰ ਦੀਆਂ ਹਦਾਇਤਾਂ ਤੇ ਪੰਜਾਬ ਸਰਕਾਰ ਨੇ ਜਿਹੜਾ ਚਿੱਪ ਵਾਲੇ ਮੀਟਰ ਲਾਉਣ ਦੀ ਤਿਆਰੀ ਕਰ ਲਈ ਆ, ਮਤਲਬ ਬਿਜਲੀ ਬੋਰਡ ਨੂੰ ਪੂਰੀ ਤਰ੍ਹਾਂ ਪ੍ਰਾਈਵੇਟ ਹੱਥਾਂ ਦੇ ਵਿੱਚ ਦੇਣਾ ਵਾ, ਉਹਦੀ ਪੂਰੀ ਉਹਨਾਂ ਨੇ ਕਵਾਇਦ ਜਿਹੜੀ ਆ ਉਹ ਆਰੰਭਤੀ ਆ। ਉਹਦੇ ਤੇ ਰੋਸ ਵਜੋਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਪੂਰੇ ਪਰਿਵਾਰ ਨੇ ਅੱਜ ਲੱਖਾਂ ਦੇ ਇਕੱਠ ਪੰਜਾਬ ਦੇ ਵਿੱਚ ਕੀਤੇ ਆ। ਔਰ ਇਹ ਦਫ਼ਤਰਾਂ ਦੇ ਮੰਗ ਪੱਤਰ ਅਸੀਂ 3 ਤਰੀਕ ਨੂੰ ਦੇ ਗਏ ਸਾਂ। ਅੱਜ ਅਸੀਂ ਧਰਨੇ ਲਾ ਕੇ ਇੱਕ ਸੁਨੇਹਾ ਦੇ ਰਹੇ ਹਾਂ ਪੰਜਾਬ ਦੇ ਲੋਕਾਂ ਨੂੰ ਕਿ ਲੋਕੋ, ਇਹ ਪਬਲਿਕ ਦਾ ਅਦਾਰਾ ਵਾ, ਲੱਖਾਂ ਡਾਲਰਾਂ ਦੀ ਪ੍ਰਾਪਰਟੀ ਆ, ਜਿਹੜੀ ਪ੍ਰਾਈਵੇਟ ਲੋਕਾਂ ਦੇ ਹੱਥਾਂ ਦੇ ਵਿੱਚ ਇਹਨਾਂ ਦਲਾਲ ਹਾਕਮਾਂ ਦੇ ਦੇਣ ਦਾ ਪ੍ਰੋਗਰਾਮ ਬਣਾ ਲਿਆ। ਸੋ ਭਗਵੰਤ ਮਾਨ ਨੇ ਜਾਂ ਨਰਿੰਦਰ ਮੋਦੀ ਜੀ ਨੇ ਜੋ ਹਦਾਇਤਾਂ ਉਹਨਾਂ ਨੂੰ ਆਈਆਂ ਵਾ USA ਤੋਂ, ਉਹਨਾਂ ਹਦਾਇਤਾਂ ਮੁਤਾਬਕ ਇਹ ਬਿਜਲੀ ਬੋਰਡ ਨੂੰ ਵੇਚਣ ਦੀ ਤਿਆਰੀ ਕੀਤੀ ਆ, ਪਰ ਪੰਜਾਬ ਦੇ ਪੁੱਤ ਬਚਾਉਣਗੇ। ਵੱਡੀ ਆਸਬੰਦੀ ਇਸ ਤੋਂ ਵੀ ਅੱਜ ਇੰਨੇ ਭਾਰੇ ਮੀਂਹ ਦੇ ਬਾਵਜੂਦ ਹਰੇਕ ਥਾਂ ਤੇ ਪੰਜਾਬ ਦੇ ਵਿੱਚ ਭਾਰੀ ਇਕੱਠ ਹੋਇਆ, ਮਾਵਾਂ ਭੈਣਾਂ ਵੀ ਆਈਆਂ, ਨੌਜਵਾਨ ਕਿਸਾਨ ਮਜ਼ਦੂਰ ਆਏ। ਇਸੇ ਤਰ੍ਹਾਂ ਅੱਜ SE Firozpur ਤੇ ਹਜ਼ਾਰਾਂ ਦੀ ਗਿਣਤੀ 'ਚ ਇਕੱਠ ਹੋਏ ਆ। ਇਹਨਾਂ ਇਕੱਠਾਂ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਹੜ੍ਹ ਦਾ ਰੂਪ ਧਾਰਨ ਕਰਨਾ ਵਾ। ਪਿੰਡਾਂ ਦੇ ਵਿੱਚ ਪੰਚਾਇਤਾਂ ਤੋਂ, ਹਰੇਕ ਵਰਗ ਤੋਂ ਮਤੇ ਪਵਾ ਕੇ ਤੇ ਇਸ ਪ੍ਰਾਪਰਟੀ ਨੂੰ, ਜਿਹੜੀ ਪਬਲਿਕ ਦੀ ਪ੍ਰਾਪਰਟੀ ਆ, ਇਹਨੂੰ ਬਚਾਉਣ ਵਾਸਤੇ ਹਰ ਹਰਬਾ ਜਿਹੜਾ ਉਹ ਵਰਤਾਂਗੇ ਔਰ ਪੂਰੀ ਤਿਆਰੀ ਦੇ ਨਾਲ ਜਿਹੜਾ ਵਾ ਇਹਨੂੰ ਬਿਜਲੀ ਬੋਰਡ ਨੂੰ ਬਚਾਵਾਂਗੇ।
ਕਿਸ ਤਰ੍ਹਾਂ ਦਾ ਹੁੰਗਾਰਾ ਰਿਹਾ ਜੀ ਅੱਜ, ਹਾਲਾਂਕਿ ਭਾਰੀ ਬਾਰਿਸ਼ ਸੀ?
ਅੱਜ ਦਾ ਹੁੰਗਾਰਾ ਤੇ ਐਂ ਕਹਿ ਲਈਏ ਵੀ 101%, ਮਤਲਬ ਇੰਨਾ ਵੱਡਾ ਹੁੰਗਾਰਾ ਜਿਹੜਾ ਮਿਲਿਆ, ਹਰੇਕ ਵਰਗ ਤੋਂ ਮਿਲਿਆ ਵਾ। ਅੱਜ ਦਿਆਂ ਧਰਨਿਆਂ ਦੇ ਵਿੱਚ ਅਕਾਲੀ, ਕਾਂਗਰਸੀ, ਆਮ ਆਦਮੀ ਪਾਰਟੀ ਵਾਲੇ, ਭਾਜਪਾ ਵਾਲੇ ਸਾਰੇ ਵੀਰ ਆਏ ਆ, ਦੁਕਾਨਦਾਰ ਆਏ ਆ, ਵਿਹੜੇ ਵਾਲੇ ਵੀਰ ਆਏ ਆ, ਰੇਹੜੀ ਫੜ੍ਹੀ ਵਾਲੇ ਆਏ ਆ।
ਬੀਬੀਆਂ ਭੈਣਾਂ ਆਈਆਂ।
ਬੀਬੀਆਂ ਭੈਣਾਂ ਵੱਡੀ ਗਿਣਤੀ ਦੇ ਵਿੱਚ ਆਈਆਂ ਵਾ। ਕਾਰਨ ਇਹ ਸੀ ਵੀ ਜਦੋਂ ਉਹਨਾਂ ਕੋਲੇ ਜਾ ਕੇ ਪਿੰਡਾਂ ਦੇ ਵਿੱਚ ਗੱਲ ਕੀਤੀ ਵੀ ਬਿਜਲੀ ਹਰੇਕ ਘਰ ਦੀ ਲੋੜ ਵਾ, ਹਰੇਕ ਘਰ ਨੇ ਇਹ ਬਿਜਲੀ ਵਰਤਣੀ ਆ, ਤੇ ਜੇ ਇਹਨੂੰ ਬਚਾਉਣਾ ਤੇ ਫਿਰ ਰਸਤਾ ਇਹੋ ਜੇ, ਉਹ ਰਸਤਾ ਅੱਜ ਇਹਨਾਂ ਨੇ ਮੀਂਹ ਵਰ੍ਹਦੇ ਦੇ ਵਿੱਚ ਅਪਣਾਇਆ ਤੇ ਵੱਡੀ ਗਿਣਤੀ ਵਿੱਚ ਸੰਗਤ ਇਕੱਠੀ ਹੋਈ।
ਧੰਨਵਾਦ ਪ੍ਰਧਾਨ।
ਠੀਕ ਆ।
ਮੈਂ ਗੁਰਮੇਲ ਸਿੰਘ ਫਤਿਹਵਾਲਾ, ਡਿਸਟ੍ਰਿਕਟ ਸੈਕਟਰੀ, ਫਿਰੋਜ਼ਪੁਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਜੀ। ਅੱਜ ਜੋ ਜਥੇਬੰਦੀ ਦੇ ਐਲਾਨ ਦੇ ਮੁਤਾਬਕ ਪਾਵਰਕਾਮ ਦੇ ਚੀਫ ਤੇ SE ਦਫ਼ਤਰਾਂ ਦੇ ਅੱਗੇ ਚਿੱਪ ਵਾਲੇ ਮੀਟਰਾਂ ਦੇ ਵਿਰੋਧ ਦੇ ਵਿੱਚ ਤੇ ਬਿਜਲੀ ਸੋਧ ਬਿੱਲ 2025 ਜੋ ਮੋਦੀ ਸਰਕਾਰ ਪੇਸ਼ ਕਰਨ ਜਾ ਰਹੀ ਆ, ਉਹਦੇ ਵਿਰੋਧ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਦਫ਼ਤਰਾਂ ਦਾ ਘਿਰਾਓ ਕਰਕੇ ਵਿਰੋਧ ਪ੍ਰਦਰਸ਼ਨ ਕੀਤੇ ਜਾਣਗੇ ਤੇ ਕਾਰਪੋਰੇਟ ਪੱਖੀ ਨੀਤੀ ਦਾ ਜਿਹੜਾ ਉਹ ਡਟਵਾਂ ਵਿਰੋਧ ਕੀਤਾ ਜਾਊਗਾ। ਇੰਨੇ ਭਾਰੀ ਮੀਂਹ ਦੇ ਬਾਵਜੂਦ ਵੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨ, ਮਜ਼ਦੂਰ, ਬੀਬੀਆਂ, ਸਾਰੇ ਵਰਗਾਂ ਦੇ ਲੋਕ ਜਿਹੜੇ ਉਹ ਪਹੁੰਚੇ ਆ, ਕਿਉਂਕਿ ਇਹ ਅੱਜ ਦਾ ਜਿਹੜਾ ਉਹਨਾਂ ਨੂੰ ਜਾਗਰੂਕਤੀ ਆ ਚੁੱਕੀ ਆ ਕਿ ਪ੍ਰੀਪੇਡ ਮੀਟਰ ਸਾਡੀਆਂ ਵੱਡਾ ਜਿਹੜਾ ਡਾਕਾ ਉਹ ਜੇਬਾਂ ਦੇ ਉੱਤੇ ਮਾਰਨਗੇ। ਇਸ ਕਰਕੇ ਪੰਜਾਬ ਦੇ ਲੋਕ ਪ੍ਰੀਪੇਡ ਮੀਟਰ, ਸਮਾਰਟ ਮੀਟਰ ਕਦੇ ਵੀ ਕਿਸੇ ਕੀਮਤ ਤੇ ਜਿਹੜੇ ਉਹ ਪਿੰਡਾਂ ਦੇ ਵਿੱਚ ਨਹੀਂ ਲੱਗਣ ਦੇਣਗੇ। ਅਸੀਂ ਕਹਿਣਾ ਚਾਹੁੰਦੇ ਹਾਂ ਪਾਵਰਕਾਮ ਦੇ ਅਧਿਕਾਰੀਆਂ ਨੂੰ, ਪੰਜਾਬ ਸਰਕਾਰ ਨੂੰ, ਮੋਦੀ ਸਰਕਾਰ ਨੂੰ, ਜੇਕਰ ਤੁਹਾਡੇ ਅਧਿਕਾਰੀ ਪਿੰਡਾਂ ਦੇ ਵਿੱਚ ਮੀਟਰ ਲਾਉਣ ਆਉਣਗੇ ਤੇ ਇਸੇ ਤਰ੍ਹਾਂ ਡਟਵਾਂ ਵਿਰੋਧ ਕੀਤਾ ਜਾਊਗਾ। ਤੇ ਜਿਹੜਾ ਅੱਜ ਦੇ ਧਰਨਿਆਂ ਦੇ ਦਬਾਅ ਦੇ ਥੱਲੇ ਪਾਵਰਕਾਮ ਦੇ CMD Baldev Singh ਸਰਾਂ ਦੇ ਨਾਲ ਜੋ ਮੈਸੇਜ ਮਿਲ ਰਿਹਾ ਕਿ 18 ਤਰੀਕ ਨੂੰ ਪੂਰੇ ਪੰਜਾਬ ਦੇ SE ਸੱਦ ਕੇ ਜਿਹੜੀ ਜਥੇਬੰਦੀ ਦੇ ਆਗੂ ਸਾਹਿਬਾਨਾਂ ਦੇ ਨਾਲ ਮੀਟਿੰਗ ਕੀਤੀ ਜਾਊਗੀ ਤੇ ਜਿਹੜਾ ਮੰਗ ਪੱਤਰ ਆ ਉਹਦੇ ਤੇ ਗੱਲਬਾਤ ਜਿਹੜੀ ਉਹ ਸਾਂਝੀ ਕੀਤੀ ਜਾਊਗੀ। ਜਿੰਨੀਆਂ ਵੀ ਮੰਗਾਂ, ਬਿਜਲੀ ਸੋਧ ਬਿੱਲ ਰੱਦ ਕਰਨ ਦੀ ਮੰਗ ਆ, ਜਿਹੜਾ ਜੁਰਮਾਨੇ ਖਪਤਕਾਰਾਂ ਨੂੰ ਪਾਏ ਜਾ ਰਹੇ ਆ ਉਹ ਰੱਦ ਕਰਨ ਦੀ ਮੰਗ ਆ, VDS scheme ਰਾਹੀਂ 1200 ਰੁਪਈਆ ਤੇ ਜਿਹੜਾ ਉਹ ਪਰ ਪਾਵਰ ਦਾ ਕਰਨ ਦੀ ਮੰਗ, ਹੋਰ ਮੰਗਾਂ ਨੂੰ ਲੈ ਕੇ ਗੱਲਬਾਤ ਜਿਹੜੀ ਹੋਵੇਗੀ। ਅੱਜ ਦਾ ਜਿਹੜਾ ਧਰਨਾ ਪੂਰਨ ਤੌਰ ਤੇ ਸਫਲ ਰਿਹਾ, ਵਰ੍ਹਦੇ ਮੀਂਹਾਂ ਦੇ ਵਿੱਚ ਲੋਕਾਂ ਦਾ ਭਾਰੀ ਸਮਰਥਨ ਮਿਲਿਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।